ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਤੇ ਆਪਾਂ ਬਾਈ ਖੰਨੇ ਆ ਗਏ ਆ ਤੇ ਮੀਂਹ ਬਾਈ ਪਈ ਜਾਂਦਾ ਬਹੁਤ ਜ਼ਿਆਦਾ ਤੇ ਇੱਥੇ ਫਸ ਗਏ ਆ ਕੇ ਆਪਾਂ। ਤੇ ਅੱਜ ਆਪਾਂ ਜਿਹੜਾ ਸਫ਼ਰ ਸੀਗਾ ਬਾਈ ਜੀ, ਸਫ਼ਰ ਅੱਜ ਬਹੁਤ ਦੂਰ ਦਾ ਸੀਗਾ, ਲੇਕਿਨ ਮੀਂਹ ਦੇ ਕਾਰਨ ਆਪਾਂ ਫਸ ਗਏ ਇੱਥੇ ਇੱਥੇ ਰੁਕੇ ਹੋਏ ਆ। ਹਾਂ, ਜਿਹੜਾ ਉੱਥੇ ਲਿਫਾਫੇ ਉਹਦੇ ਵਿੱਚ ਹੀ ਆ ਇੱਥੇ। ਲਓ ਜੀ, ਮੀਂਹ ਆਈ ਜਾਂਦਾ ਤੇ ਖੰਨੇ ਖੜੇ ਆ ਜੀ, ਖੰਨੇ ਬਹੁਤ ਜ਼ਿਆਦਾ ਮੀਂਹ ਆ। ਇੱਧਰ ਬਈ ਆਪਾਂ ਸਾਈਕਲ ਲਾਏ ਆਪਦੇ, ਸਾਈਕਲ ਜਿਹੜਾ ਆਪਣਾ ਪੈਂਚਰ ਹੋ ਗਿਆ ਸੀ ਇੱਕ, ਉਹਦੇ ਕਰਕੇ ਰੁਕੇ ਸੀ। ਤੇ ਉਸ ਤੋਂ ਬਾਅਦ ਬਈ ਮੀਂਹ ਨੇ ਜਾਣ ਹੀ ਨਹੀਂ ਦਿੱਤਾ ਅੱਗੇ। ਆ ਖੜੇ ਆਪਣੇ ਸਾਈਕਲ ਬਾਈ ਤੇ ਕਰਦੇ ਆ ਬੈਗ ਬੂਕ, ਬਸ ਥੋੜ੍ਹਾ ਜਿਹਾ ਘਟੂਗਾ ਮੀਂਹ ਤਾਂ ਫਿਰ ਦੇਖਦੇ ਆ, ਖਿੱਚਦੇ ਆ ਤਿਆਰੀ ਤੇ ਪਰ ਲੱਗਦਾ ਨਹੀਂ ਮੀਂਹ ਘਟੂਗਾ। ਤੇ ਕਰੋ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਵ ਤੇ ਜੁੜੋ ਜੀ, ਲਾਈਵ ਤੇ ਆਓ ਬਾਈ, ਲਾਈਵ ਤੇ ਆ ਜਾਓ, ਲਾਈਵ ਤੇ ਸਾਰੇ ਜਣੇ। ਆਹ ਦੇਖੋ FatehgarhSahib ਬਾਈ ਅਠਾਰਾਂ ਕਿਲੋਮੀਟਰ ਤੇ ਸਰਹੰਦ ਹੈਗਾ ਪੰਦਰਾਂ ਕਿਲੋਮੀਟਰ। ਅੱਧੇ ਪੌਣੇ ਘੰਟੇ ਦਾ ਮਹਾਰਾਜ ਸਮਾਂ ਦੇ ਦੇ ਤੇ ਆਪਾਂ ਸਰਹੰਦ ਚੱਲ ਵੜ ਗਏ ਜੀ। ਅੱਜ ਸਰਹੰਦ ਆਪਾਂ ਸਟੇ ਕਰ ਲਾਂਗੇ ਦੋ ਘੰਟੇ ਚਾਰ ਘੰਟੇ, ਜੇ ਤਾਂ ਮੀਂਹ ਹਟ ਗਿਆ ਤਾਂ ਬਾਈ ਖਿੱਚਦਾ ਹੀ ਗਾਂਹ ਦੀ ਤਿਆਰੀ, ਨਹੀਂ ਫਿਰ ਅੱਜ ਦੀ ਰਾਤ ਜਿਹੜੀ ਆਪਾਂ ਸਰਹੰਦ ਹੀ ਰੋਕਾਂਗੇ। ਤੇ ਡਰਾਈਵਰ ਬਾਈ ਵੀ ਖੜਾ ਦੇਖੋ ਸਾਫਾ ਲਈ। ਮੀਂਹ ਨੇ ਸਾਰਾ ਕੰਮ ਹੀ ਬਾਈ ਠੱਪ ਕਰਤਾ, ਕਾਰੋਬਾਰ ਸਾਰਾ ਰੋਕਤਾ। ਤੇ ਦੇਖੋ ਪਾਣੀ ਪਾਣੀ ਹੋ ਗਿਆ ਸੜਕਾਂ ਤੇ। ਉਹ ਲੈ ਐਂ ਔਖਾ ਹੋ ਜਾਊ ਸਾਈਕਲ ਚਲਾਉਣਾ, ਜੇ ਗੱਡੀ ਗੁੱਡੀ ਲੰਘਿਆ ਕਰੂਗਾ ਨਾ ਕੋਲ ਦੀ, ਬਹੁਤ ਔਖਾ ਹੋ ਜਾਊਗਾ।